ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਆਂ ਜਿਹੜੀ ਪਹਿਲਗਾਮ ਦੇ ਵਿੱਚ, ਕਸ਼ਮੀਰ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ, ਉਹਦੇ ਪਿੱਛੇ ਕੀ ਕੁਝ ਸਿਆਸਤ ਹੋ ਸਕਦੀ ਹੈ, ਕਿਹਨੂੰ ਉਹਦੇ ਵਿੱਚੋਂ ਫਾਇਦਾ ਉਹ ਕੰਮ ਪਾਕਿਸਤਾਨ ਦਾ, ਕਿਉਂਕਿ ਰਾਜਨੀਤੀ ਜਿਹੜੀ ਸਿਆਸਤ ਹੈ ਦੋਸਤੋ, ਉਹ ਬੜੀ ਗੰਦੀ ਸਿਆਸਤ ਮੰਨੀ ਜਾਂਦੀ ਹੈ। ਜਦੋਂ ਉਹ ਮਾੜੂ ਮਾਰੂ ਸਾਧਨਾਂ ਤੇ ਆ ਜਾਂਦੀ ਹੈ ਤੇ ਉਦੋਂ ਫਿਰ ਉਹ ਆਪਣੇ ਘਰਦਿਆਂ ਨੂੰ ਵੀ, ਭੈਣ ਭਰਾਵਾਂ ਨੂੰ, ਮਾਤਾ ਪਿਤਾ ਨੂੰ ਵੀ ਕਤਲ ਕਰਾ ਦਿੰਦੀ ਹੈ। ਸਿਆਸਤ ਇੱਕ ਐਸੀ ਚੀਜ਼ ਹੈ। ਜਿਹੜਾ ਪਹਿਲਗਾਮ ਦੇ ਵਿੱਚ ਘਟਨਾ ਹੋਈ ਹੈ, ਉਹਦੇ ਵਿੱਚ ਹਿੰਦੂ ਤੇ ਮੁਸਲਮਾਨ ਦਾ ਜਿਹੜਾ ਪਾੜਾ ਹੈ, ਉਹ ਬਿਲਕੁਲ ਵਧਾ ਦਿੱਤਾ ਗਿਆ। ਇੰਨੇ ਦਿਨਾਂ ਦੇ ਵਿੱਚ, ਦੋ ਤਿੰਨ ਦਿਨਾਂ ਦੇ ਵਿੱਚ ਇੰਨਾ ਜ਼ਿਆਦਾ ਹਿੰਦੂ ਤੇ ਮੁਸਲਮਾਨ ਦੇ ਦਿਲਾਂ ਦੇ ਵਿੱਚ ਨਫ਼ਰਤਾਂ ਪਾਉਣ ਦੇ ਵਿੱਚ ਉਹ ਬੰਦੇ ਕਾਮਯਾਬ ਹੋ ਗਏ ਹੈ ਜਿਨ੍ਹਾਂ ਨੇ ਇਹ ਕਾਰਾ ਕੀਤਾ ਹੈ। ਦੋਸਤੋ, ਇਸ ਤਰ੍ਹਾਂ ਮਨੁੱਖਤਾ ਦਾ ਘਾਣ ਕਰਨਾ ਹੈਵਾਨੀਅਤ ਦਾ ਨੰਗਾ ਨਾਚ ਇਹਨੂੰ ਆਖਿਆ ਜਾ ਸਕਦਾ ਹੈ। ਜਿਸ ਤਰ੍ਹਾਂ ਸਤਾਈ ਅਠਾਈ ਜਿਹੜਾ ਹਿੰਦੂ ਪਰਿਵਾਰ ਸੀਗੇ, ਉਹ ਆਪਣੀਆਂ ਛੁੱਟੀਆਂ ਮਨਾਉਣ ਵਾਸਤੇ, ਪਰਿਵਾਰਾਂ ਦੇ ਨਾਲ ਇੰਜੋਏ ਕਰਨ ਵਾਸਤੇ, ਖੁਸ਼ੀਆਂ ਸਾਂਝੀਆਂ ਕਰਨ ਵਾਸਤੇ ਗਏ ਸੀ। ਵਿੱਚ ਇੱਕ ਦੋ ਪਰਿਵਾਰ ਜੋੜੇ ਇਹੋ ਜਿਹੇ ਸੀ ਜਿਨ੍ਹਾਂ ਦੀ ਸ਼ਾਦੀ ਨੂੰ, ਵਿਆਹ ਨੂੰ ਥੋੜ੍ਹੇ ਥੋੜ੍ਹੇ ਦਿਨ ਹੋਏ ਸਨ। ਉਹਨਾਂ ਦੇ ਵੀ ਉੱਥੇ ਘਰਾਂ ਵਾਲਿਆਂ ਨੂੰ ਉਹ ਲੜਕੀਆਂ ਰੋਂਦੀਆਂ ਪਿੱਟਦੀਆਂ ਰਹੀਆਂ, ਮਾਰ ਦਿੱਤਾ ਗਿਆ। ਸੋ ਦੋਸਤੋ, ਮੈਂ ਇਹ ਗੱਲ ਕਰਨੀ ਚਾਹੁੰਦਾ ਹੈ ਕਿ ਸਿਆਸਤ ਬੜੀ ਗੰਦੀ ਚੀਜ਼ ਹੈ। ਭਾਵੇਂ ਸਾਡਾ ਜਿਹੜਾ ਗੁਆਂਢੀ ਦੇਸ਼ ਹੈ ਪਾਕਿਸਤਾਨ, ਉਹ ਇਹੋ ਜਿਹੀਆਂ ਸਾਜ਼ਿਸ਼ਾਂ ਕਰਦਾ ਰਹਿੰਦਾ ਹੈ, ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਿਹੜੇ ਸਰਹੱਦਾਂ ਤੇ ਸਾਡੇ ਨੌਜਵਾਨਾਂ ਦੀਆਂ ਡੈੱਡ ਬੋਡੀਆਂ ਆਉਂਦੀਆਂ, ਉਹ ਤਾਂ ਹੀ ਆਉਂਦੀਆਂ ਜੇਕਰ ਉਹ ਉੱਥੇ ਇਹ ਦੁਸ਼ਮਣ ਮੁਲਕ ਦੀ ਗੋਲੀ ਦਾ ਸ਼ਿਕਾਰ ਹੁੰਦੇ ਆ। ਕੀ ਦੋਸਤੋ, ਇੱਥੇ ਇਹ ਤਾਂ ਕਿਤੇ ਨਹੀਂ ਹੋਇਆ ਕਿ ਇਹਦੇ ਵਿੱਚ ਕੋਈ ਸਿਆਸਤ ਭਾਰੂ ਹੋਵੇ? ਇਹ ਤਾਂ ਨਹੀਂ ਕਿਤੇ ਹਿੰਦੂ ਤੇ ਮੁਸਲਮਾਨ ਦਾ ਪਾੜਾ ਵਧਾ ਕੇ ਜਿਹੜੇ ਮੁਸਲਮਾਨ ਹੈ ਉਹਨਾਂ ਨੂੰ ਖੁੱਡੇ ਲਾਈਨ ਲਾਉਣਾ, ਮੁਸਲਮਾਨਾਂ ਨੂੰ ਜਿਹੜੇ ਇੱਥੇ ਬੈਠੇ ਸੀ ਭਾਰਤ ਦੇ ਵਿੱਚ, ਉਹਨਾਂ ਨੂੰ ਬਾਹਰ ਕੱਢਣਾ। ਪਹਿਲਾਂ ਵੀ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਕਦਮ ਚੁੱਕੇ ਗਏ ਸੀ, ਭਾਵੇਂ ਨਾਗਰਿਕਤਾ ਕਾਨੂੰਨ ਸੀ ਪਿੱਛੇ ਜੇ ਬੜਾ ਉਦੋਂ ਰੌਲਾ ਪਿਆ ਸੀ, ਕਿਤੇ ਉਹਦੇ ਸਬੰਧ ਦੇ ਵਿੱਚ ਇਹ ਕੋਈ ਪੱਟਿਆ ਗਿਆ ਕਦਮ ਤੇ ਨਹੀਂ, ਕਿਉਂਕਿ ਜਿਸ ਤਰ੍ਹਾਂ ਜਦੋਂ ਦਾ ਉਹ ਪਹਿਲਗਾਮ ਦੇ ਵਿੱਚ ਘਟਨਾ ਵਾਪਰੀ ਹੈ, ਜੇ ਕੁਝ ਘੰਟੇ ਹੋਏ ਆ ਉਹਨੂੰ, ਤੇ ਦੋਸਤੋ ਨਾਲ ਦੀ ਨਾਲ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ, ਭਾਵੇਂ ਗੁਜਰਾਤ ਦੀ ਗੱਲ ਕਰੀਏ ਤੇ ਭਾਵੇਂ ਯੂਪੀ ਦੀ, ਉੱਥੇ ਬਹੁਤ ਜ਼ਿਆਦਾ ਐਕਸ਼ਨ ਸ਼ੁਰੂ ਹੋ ਗਿਆ। ਕਿਹਦੇ ਉੱਤੇ? ਮੁਸਲਮਾਨਾਂ ਉੱਤੇ। ਮੁਸਲਮਾਨਾਂ ਨੂੰ ਇਕੱਠੇ ਕੀਤਾ ਜਾ ਰਿਹਾ ਹੈ, ਫੜਿਆ ਜਾ ਰਿਹਾ ਹੈ। ਪੰਜ ਪੰਜ ਸੌ, ਚਾਰ ਚਾਰ ਸੌ ਬੰਦਾ ਇਕੱਠਾ ਕਰਕੇ ਉਹਨਾਂ ਨੂੰ ਕੱਢਿਆ ਜਾ ਰਿਹਾ ਹੈ ਮੁਲਕ ਦੇ ਵਿੱਚੋਂ ਬਾਹਰ। ਬੰਗਲਾਦੇਸ਼ ਦੇ ਜਿਹੜੇ ਨਾਗਰਿਕ ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਯੂਪੀ ਦੇ ਵਿੱਚੋਂ ਇਕੱਠੇ ਕੀਤੇ ਹੋਏ ਹੈ ਕਿ ਜੋਗੀ ਸਰਕਾਰ ਉਹਨਾਂ ਦੇ ਉੱਤੇ ਐਕਸ਼ਨ ਕਰੂਗੀ। ਦੋਸਤੋ, ਇਸ ਤਰ੍ਹਾਂ ਮੁਸਲਮਾਨ ਤੇ ਹਿੰਦੂ ਦੇ ਵਿੱਚ ਨਫ਼ਰਤ ਪੈਦਾ ਕਰ ਦਿੱਤੀ। ਹੁਣ ਜਦੋਂ ਕੋਈ ਹਿੰਦੂ ਮੁਸਲਮਾਨ ਨੂੰ ਦੇਖਦਾ ਟੋਪੀ ਵਾਲੇ ਨੂੰ, ਉਹਦੇ ਮਨ ਦੇ ਵਿੱਚ ਗੁੱਸਾ ਆਉਂਦਾ ਹੈ। ਇਸ ਤਰ੍ਹਾਂ ਦੇ ਹਾਲਾਤ ਕਿਹਨੇ ਬਣਾ ਦਿੱਤੇ? ਪਾਕਿਸਤਾਨ ਨੇ ਤੇ ਕਰਨਾ ਹੀ ਕਰਨਾ, ਉਹ ਤੇ ਸਾਡਾ ਦੁਸ਼ਮਣ ਮੁਲਕ ਹੈ, ਕੋਈ ਦੋ ਰਾਇਆਂ ਨਹੀਂ। ਕਿਤੇ ਇਹਦੇ ਵਿੱਚ ਕੋਈ ਗੰਦੀ ਸਿਆਸਤ ਤੇ ਕੰਮ ਨਹੀਂ ਕਰ ਰਹੀ ਕਿ ਨਾ ਪਾਕਿਸਤਾਨ ਦਾ ਵਰਤਿਆ ਜਾਵੇ, ਇੱਥੇ ਹਿੰਦੂ ਤੇ ਮੁਸਲਮਾਨ ਦੇ ਵਿੱਚ ਪਾੜਾ ਵਧਾ ਕੇ ਆਉਣ ਵਾਲੀਆਂ ਕਿਸੇ ਟਾਈਮ ਦੇ ਵਿੱਚ ਕੋਈ ਵੋਟਾਂ ਦੇ ਵਿੱਚ, ਰਾਜਨੀਤੀ ਦੇ ਵਿੱਚ ਲਾਹਾ ਲਿਆ ਜਾਵੇ। ਕਿਉਂਕਿ ਹਿੰਦੂ ਮੁਸਲਮਾਨ ਜਿਹੜੀ ਚੈਨਲਾਂ ਦੇ ਉੱਤੇ ਡਿਬੇਟ ਚੱਲਦੀ ਹੈ, ਉਹਦੇ ਵਿੱਚ ਨੈਸ਼ਨਲ ਮੀਡੀਆ ਵਾਲੇ ਉਸਲ ਉਸਲ ਕੇ ਮੁਸਲਮਾਨਾਂ ਨੂੰ ਗਾਲਾਂ ਕੱਢ ਰਹੇ ਹੈ ਦੋ ਦਿਨਾਂ ਦੇ। ਇੱਥੋਂ ਤੱਕ ਕੁਝ ਪੱਤਰਕਾਰ ਗਾਲੀਆਂ ਤੱਕ ਦੇ ਰਹੇ ਆ। ਤੇ ਦੋਸਤੋ, ਜਿਹੜੀਆਂ ਕਸ਼ਮੀਰ ਦੀਆਂ ਲੜਕੀਆਂ ਮੁਸਲਮਾਨਾਂ ਦੀਆਂ ਪੰਜਾਬ ਦੇ ਵਿੱਚ ਪੜ੍ਹਦੀਆਂ ਵੱਡੇ ਕਾਲਜਾਂ 'ਚ, ਯੂਨੀਵਰਸਿਟੀਆਂ 'ਚ, ਉਹਨਾਂ ਦੇ ਉੱਤੇ ਗਾਲੀ ਗਲੋਚ ਹੋਇਆ ਜਾ ਰਿਹਾ ਹੈ, ਉਹਨਾਂ ਨੂੰ ਡਰਾਇਆ ਜਾ ਰਿਹਾ ਹੈ। ਅੱਜ ਇੱਕ ਦੋ ਕੁੜੀਆਂ ਦੀਆਂ ਵੀਡੀਓ ਸਾਂਝੀਆਂ ਕੀਤੀਆਂ ਸਾਹਮਣੇ ਆਈਆਂ। ਪੰਜਾਬੀ ਜਿਹੜੇ ਸਿੱਖ ਹੈ, ਪਹਿਲਾਂ ਹੀ ਧੀਆਂ ਭੈਣਾਂ ਦੀ ਇੱਜ਼ਤ ਕਰਦੇ ਆਏ ਹੈ। ਜਦੋਂ ਵੀ ਗੱਲ ਚਾਹੇ ਨਾਦਰ ਸ਼ਾਹ ਦੀ ਹੋਵੇ, ਅਬਦਾਲੀ ਦੀ ਹੋਵੇ, ਜਦੋਂ ਵੀ ਇਸ ਮੁਲਕ ਦੇ ਵਿੱਚੋਂ ਉਹ ਇੱਥੋਂ ਦੀਆਂ ਨੌਜਵਾਨ ਬਹੂ ਬੇਟੀਆਂ ਨੂੰ ਬੰਨ੍ਹ ਕੇ ਲੈ ਕੇ ਗਏ, ਗਜਨੀ ਦੇ ਬਾਜ਼ਾਰ ਦੇ ਵਿੱਚ ਲਿਜਾ ਕੇ ਉਹਨਾਂ ਨੇ ਵੇਚੀਆਂ, ਪਰ ਉਹਨਾਂ ਨੂੰ ਘਰ ਘਰ ਪਹੁੰਚਾਉਣ ਵਾਲੇ ਕੌਣ ਸੀ? ਸਿੱਖ ਸੀ। ਸਿੱਖਾਂ ਨੇ ਇੱਥੋਂ ਦੇ ਹਿੰਦੂਆਂ ਦੀਆਂ ਬਹੂ ਬੇਟੀਆਂ ਛੁਡਾ ਕੇ ਘਰਾਂ 'ਚ ਭੇਜੀਆਂ, ਉਹਨਾਂ ਦੀ ਇੱਜ਼ਤ ਰੱਖੀ। ਅੱਜ ਫਿਰ ਸਿੱਖਾਂ ਨੂੰ ਸਾਹਮਣੇ ਆਉਣਾ ਚਾਹੀਦਾ ਹੈ। ਮੈਂ ਬੇਨਤੀ ਕਰਨੀ ਚਾਹੁੰਦਾ, ਕਿਤੇ ਵੀ ਪੰਜਾਬ ਦੇ ਵਿੱਚ ਕੋਈ ਕਸ਼ਮੀਰ ਦੀ ਲੜਕੀ, ਕੋਈ ਮੁਸਲਮਾਨਾਂ ਦੀ ਲੜਕੀ ਪੜ੍ਹਦੀ ਹੈ ਜਾਂ ਕਿਤੇ ਨੌਕਰੀ ਕਰਦੀ ਹੈ, ਡਿਊਟੀ ਕਰਦੀ ਹੈ, ਦੋਸਤੋ ਉਹਨੂੰ ਮਾੜਾ ਤੇ ਕੀ ਬੋਲਣਾ ਸਿੱਖਾਂ ਦੇ ਪਰਿਵਾਰ 'ਚ ਜੰਮੇ ਕਿਸੇ ਨੌਜਵਾਨ ਨੇ, ਸਗੋਂ ਉਹਦੀ ਹਿਫਾਜ਼ਤ ਕੀਤੀ ਜਾਵੇ, ਉਹਨੂੰ ਬਚਾਇਆ ਜਾਵੇ ਗੁੰਡਿਆਂ ਤੋਂ। ਜੇ ਉਹਦੇ ਉੱਤੇ ਕੋਈ ਹੱਥ ਚੱਕਦਾ, ਕੋਈ ਮਾੜੀ ਨਿਗਾਹ ਰੱਖਦਾ ਹੈ, ਉਹਨਾਂ ਨੂੰ ਵਰਜਿਆ ਜਾਵੇ ਤੇ ਆਪਣੇ ਘਰਾਂ ਦੇ ਵਿੱਚ ਜਗ੍ਹਾ ਦਿੱਤੀ ਜਾਵੇ ਸੇਫ, ਫਿਰ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਦਾ ਕੀਤਾ ਜਾਵੇ। ਇੱਕ ਤਾਂ ਦੋਸਤੋ ਇਹ ਗੱਲ। ਇੱਕ ਮੈਂ ਕਹਿਣਾ ਚਾਹੁੰਦਾ ਨੈਸ਼ਨਲ ਮੀਡੀਆ ਵਾਲਿਆਂ ਨੂੰ, ਓਏ ਭਰਾਵੋ, ਤੁਸੀਂ ਉਸਲ ਉਸਲ ਕੇ ਦੋ ਦਿਨਾਂ ਦੇ ਕਹਿ ਰਹੇ ਹੋ, ਆਹ ਦੇਖੋ ਫਲਾਣੇ ਥਾਂ ਸਬਕ ਸਿਖਾਵਾਂਗੇ, ਮੋਦੀ ਸਾਹਿਬ ਨੇ ਆਹ ਕਰ ਦਿੱਤਾ, ਮੋਦੀ ਸਾਹਿਬ ਨੇ ਆਹ ਕਰ ਦਿੱਤਾ, ਅਮਿਤ ਸ਼ਾਹ ਨੇ ਆਹ ਕਰ ਦਿੱਤਾ। ਤੁਸੀਂ ਪਤੰਦਰੋ ਸਰਜੀਕਲ ਸਟ੍ਰਾਈਕਾਂ ਦੋ ਦਿਨਾਂ ਦੀਆਂ ਪਤਾ ਨਹੀਂ ਕਿੱਥੇ ਕਿੱਥੇ ਕਰ ਹਟੇ। ਕਿਤੇ ਤੁਸੀਂ ਦਿਖਾ ਰਹੇ ਹੋ ਗੋਲੇ ਡਿੱਗਦੇ, ਇੱਥੋਂ ਤੱਕ ਇੱਕ ਦੋ ਪੱਤਰਕਾਰ ਜਿਹੜੇ ਗੋਦੀ ਮੀਡੀਆ ਵਾਲੇ ਐ, ਅਜੇ ਸਰਕਾਰ ਵੱਲੋਂ ਕੋਈ ਜਾਣਕਾਰੀ ਨਹੀਂ ਆਈ, ਕੋਈ ਸਰਕਾਰ ਵੱਲੋਂ ਬਿਆਨ ਨਹੀਂ ਆਇਆ ਕਿ ਭਾਈ ਕੋਈ ਲੜਾਈ ਲੱਗ ਚੁੱਕੀ ਹੈ ਜਾਂ ਕਿਤੇ ਹਮਲਾ ਹੋਇਆ। ਕੋਈ ਸਰਕਾਰ ਵੱਲੋਂ ਕੋਈ ਜ਼ਿੰਮੇਵਾਰੀ ਦਾ ਕੋਈ ਬਿਆਨ ਨਹੀਂ ਆਇਆ ਕਿ ਅਸੀਂ ਕਿਤੇ ਹਮਲਾ ਕੀਤਾ। ਪਰ ਚੈਨਲਾਂ ਵਾਲੇ, ਨੈਸ਼ਨਲ ਮੀਡੀਆ ਵਾਲੇ ਅੱਗ ਲਾ ਰਹੇ ਆ, ਦਿਖਾ ਰਹੇ ਆ ਗੋਲੇ ਡਿੱਗਦੇ ਕਿ ਆਹ ਦੇਖੋ ਇੰਡੀਆ ਨੇ ਤੋਪਾਂ ਫਿੱਟ ਕਰ ਲਈਆਂ, ਜਹਾਜ਼ ਫਿੱਟ ਕਰ ਲਏ ਤੇ ਹਮਲੇ ਵੀ ਸ਼ੁਰੂ ਕਰ ਦਿੱਤੇ। ਆਹ ਦੇਖੋ ਪਾਕਿਸਤਾਨ ਦੇ ਕਈ ਥਾਵਾਂ ਤੇ ਗੋਲੇ ਸਿੱਟੇ ਗਏ, ਸਟ੍ਰਾਈਕ ਸਰਜੀਕਲ ਵੱਡੀ ਸਟ੍ਰਾਈਕ ਕੀਤੀ ਜਾ ਰਹੀ ਹੈ। ਹੁਣ ਕਹਿੰਦੇ ਟੈਂਕਾਂ ਨਾਲ ਸਰਜੀਕਲ ਸਟ੍ਰਾਈਕ ਹੋਵੇਗਾ, ਪਹਿਲਾਂ ਜਹਾਜ਼ਾਂ ਨਾਲ ਕੀਤੀ ਸੀ, ਹੁਣ ਕਹਿੰਦੇ ਟੈਂਕਾਂ ਨਾਲ ਹੋਵੇਗਾ। ਇਸ ਤਰ੍ਹਾਂ ਦੀ ਅੱਗ ਲਾਊ ਜਿਹੜੇ ਜੰਤਰ ਨੇ ਨੈਸ਼ਨਲ ਮੀਡੀਆ ਵਾਲੇ, ਇਹਨਾਂ ਨੂੰ ਵਰਜਣਾ ਚਾਹੀਦਾ, ਇਹਨਾਂ ਨੂੰ ਰੋਕਣਾ ਚਾਹੀਦਾ। ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਜੰਗ ਲੱਗਦੀ ਹੈ, ਲੜਾਈ ਲੱਗਦੀ ਹੈ, ਤੇ ਤੁਸੀਂ ਵੀ ਨਹੀਂ ਬਚੋਗੇ। ਆਹ ਖਬਰਾਂ ਦਿਖਾਉਣ ਜੋਗੇ ਤੁਸੀਂ ਰਹਿਣਾ ਨਹੀਂ। ਜਦੋਂ ਲੜਾਈ ਲੱਗ ਜਾਂਦੀ ਹੈ ਨਾ, ਜਿਹੜੀ ਅੱਗ ਹੁੰਦੀ ਹੈ ਉਹ ਦੁਸ਼ਮਣ ਦੇ ਘਰ ਦੇ ਵਿੱਚ ਲੱਗੀ ਚੰਗੀ ਲੱਗਦੀ ਹੈ। ਜਦੋਂ ਆਪਣੀਆਂ ਕੰਧਾਂ ਦੇ ਨੇੜੇ ਅੱਗ ਦਾ ਸੇਕ ਆਉਂਦਾ ਹੈ ਤੇ ਪਤਾ ਫੇਰ ਚੱਲਦਾ ਹੈ।
ਹੁਣ ਤੁਸੀਂ ਸਿਰਫ ਖਬਰਾਂ ਦਿਖਾਉਣੇ ਹੋ, ਜਦੋਂ ਤੁਹਾਡੇ ਘਰਾਂ ਤੱਕ ਵੀ ਸੇਕ ਪਹੁੰਚੂਗਾ ਫਿਰ ਤੁਹਾਨੂੰ ਸੁਰਤ ਆਊਗੀ। ਇਸ ਲਈ ਜੰਗ ਯੁੱਧ ਕਿਸੇ ਚੀਜ਼ ਦਾ ਮਸਲੇ ਦਾ ਹੱਲ ਨਹੀਂ। ਮੀਡੀਆ ਨੇ ਪ੍ਰਚਾਰ ਤੇ ਇਹ ਕਰਨਾ ਸੀ ਕਿ ਜਿਹੜੀ ਘਟਨਾ ਹੋਈ ਹੈ ਮਾੜੀ ਹੋਈ ਹੈ, ਦੋਸ਼ੀਆਂ ਨੂੰ ਸਜ਼ਾਵਾਂ ਮਿਲਣ ਜਿਨ੍ਹਾਂ ਨੇ ਕੀਤਾ ਹੈ, ਤੇ ਅੱਗੇ ਤੋਂ ਨਾ ਘਟਨਾ ਵਾਪਰੇ। ਪਰ ਉਹ ਜੰਗ ਯੁੱਧ ਦੀ ਗੱਲ ਕਰ ਰਹੇ ਹੈ, ਉਹ ਜੰਗ ਲਾਉਣ ਵਾਸਤੇ ਤਿਆਰ ਖੜੇ ਨੇ। ਦੋਸਤੋ, ਲੜਾਈ ਜੰਗ ਲਾਉਣ ਦੇ ਵਿੱਚ ਆਮ ਲੋਕਾਂ ਨੂੰ ਕੀ ਮਿਲੇਗਾ? ਜਿਹੜੇ ਪਾਕਿਸਤਾਨ ਦੇ ਆਮ ਲੋਕ ਆਪਣੇ ਵਰਗੇ, ਉਹਨਾਂ ਨੇ ਕੀ ਕਸੂਰ ਕੀਤਾ ਹੈ? ਉਹਨਾਂ ਨੇ ਤੇ ਕੁਝ ਨਹੀਂ ਕੀਤਾ। ਜਿਹੜੇ ਅੱਤਵਾਦੀ ਆਏ ਐ ਚਾਰ ਜਾਂ ਪੰਜ, ਉਹ ਕਿਹੜੀ ਗਰੁੱਪ ਦੇ ਨੇ? ਉਹਨਾਂ ਦੇ ਅੰਦਰ ਕੀ ਜ਼ਹਿਰ ਭਰਿਆ ਸੀ ਕਿ ਉਹਨਾਂ ਨੇ ਇੱਥੇ ਹਮਲਾ ਕੀਤਾ? ਪਰ ਆਮ ਲੋਕਾਂ ਦਾ ਕੀ ਕਸੂਰ? ਫੌਜੀਆਂ ਦਾ ਕੀ ਕਸੂਰ ਜਿਹੜੇ ਬਾਰਡਰਾਂ ਤੇ ਖੜੇ ਐ? ਮਾਪਿਆਂ ਦਾ ਕੱਲਾ ਕੱਲਾ ਪੁੱਤ ਹੁੰਦਾ ਹੈ। ਮੈਂ ਨੈਸ਼ਨਲ ਮੀਡੀਆ ਵਾਲਿਆਂ ਨੂੰ ਕਹਿਣਾ ਚਾਹੁੰਦਾ ਹੈ, ਕੋਈ ਤੁਹਾਡੇ ਪਰਿਵਾਰ ਦਾ ਫੌਜੀ ਹੈ? ਜੇਕਰ ਤੁਹਾਡੇ ਪਰਿਵਾਰ ਦਾ ਫੌਜੀ ਹੁੰਦਾ, ਮੈਂ ਉਹਨਾਂ ਐਂਕਰਾਂ ਨੂੰ ਕਹਿਣਾ ਚਾਹੁੰਦਾ ਜਿਹੜੀਆਂ ਨੈਸ਼ਨਲ ਮੀਡੀਆ ਦੀਆਂ ਐਂਕਰਾਂ ਨੇ, ਕਿ ਜੇਕਰ ਤੁਹਾਡੇ ਘਰਾਂ ਵਾਲੇ ਪਤੀ ਬਾਰਡਰ ਤੇ ਖੜੇ ਹੁੰਦੇ, ਤੁਹਾਡਾ ਪਿਓ ਦਾਦਾ, ਤੁਹਾਡਾ ਭਰਾ ਖੜਾ ਹੁੰਦਾ ਤੇ ਤੁਹਾਨੂੰ ਪਤਾ ਲੱਗਦਾ, ਤੁਸੀਂ ਖਬਰ ਦੇਣ ਵੇਲੇ ਸੋਚਦੀਆਂ। ਪਰ ਨਹੀਂ, ਤੁਹਾਡੇ ਘਰਾਂ ਵਾਲੇ ਤੇ ਵੱਡੇ ਅਫਸਰ ਨੇ ਸਿਵਲ ਦੇ, ਕਿਸੇ ਦਾ ਪੁਲਿਸ ਮਹਿਕਮੇ 'ਚ ਹੈ, ਕਿਸੇ ਦਾ ਹੋਰ ਵੱਡਾ ਅਫਸਰ ਹੈ, ਕਿਸੇ ਦਾ ਕਮਿਸ਼ਨਰ ਹੈ, ਵੱਡੇ ਅਫਸਰ ਹੈ। ਤੁਹਾਡੇ ਤੇ ਪੈਕੇਜ ਬੜੇ ਵੱਡੇ ਆ ਕਰੋੜਾਂ ਅਰਬਾਂ ਦੇ ਵਿੱਚ, ਤਾਂ ਕਰਕੇ ਤੁਹਾਨੂੰ ਨਾਲ ਸਨਮਾਨ ਵੀ ਦਿੱਤਾ ਗਿਆ ਗੋਦੀ ਮੀਡੀਆ। ਜਿਹੜਾ ਤੁਹਾਨੂੰ ਸਭ ਤੋਂ ਵੱਡਾ ਸਨਮਾਨ ਮਿਲਿਆ ਇਹ ਲੋਕਾਂ ਵੱਲੋਂ ਮਿਲਿਆ, ਪਬਲਿਕ ਵੱਲੋਂ। ਇੱਕ ਤਾਂ ਸਰਕਾਰ ਸਨਮਾਨ ਦਿੰਦੀ ਹੈ, ਜਿਵੇਂ ਕਿਸੇ ਨੂੰ ਪਦਮ ਵਿਭੂਸ਼ਣ ਦੇਤਾ, ਕਿਸੇ ਨੂੰ ਭਾਰਤ ਰਤਨ ਦੇਤਾ, ਉਹ ਤਾਂ ਇਸ ਤਰ੍ਹਾਂ ਦੇ ਦਿੰਦੀ ਹੈ। ਪਰ ਇੱਕ ਆਮ ਲੋਕ ਦਿੰਦੇ ਆ ਜਿਹੜਾ ਤੁਹਾਨੂੰ ਦਿੱਤਾ ਹੈ ਗੋਦੀ ਮੀਡੀਆ, ਕਿਉਂਕਿ ਤੁਸੀਂ ਖਾਲਿਸਤਾਨੀ, ਹਿੰਦੂ, ਮੁਸਲਮਾਨ ਇਹ ਚੀਜ਼ਾਂ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹੋ। ਜੰਗ ਯੁੱਧ ਕਿਸੇ ਵੀ ਗੱਲ ਦਾ ਹੱਲ ਨਹੀਂ। ਹਾਂ, ਜਿਨ੍ਹਾਂ ਨੇ ਇਹ ਕਾਰਾ ਕੀਤਾ ਹੈ ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਫਾਂਸੀ ਹੋਣੀ ਚਾਹੀਦੀ ਹੈ। ਪਰ ਆਮ ਪਬਲਿਕ ਦਾ ਕੀ ਕਸੂਰ? ਨਾ ਪਾਕਿਸਤਾਨ ਵਾਲੀ ਆਮ ਪਬਲਿਕ ਦਾ, ਨਾ ਇੰਡੀਆ ਵਾਲੀ ਦਾ, ਕਿਸੇ ਦਾ ਕੋਈ ਕਸੂਰ ਨਹੀਂ। ਸ਼ਾਂਤੀ ਹੋਣੀ ਚਾਹੀਦੀ ਹੈ, ਵਾਰਤਾਲਾਪ ਹੋਣੀ ਚਾਹੀਦੀ ਹੈ, ਦੋਨੇ ਦੇਸ਼ਾਂ ਦਾ ਸੰਬੰਧ ਟੁੱਟਣਾ ਨਹੀਂ ਚਾਹੀਦਾ। ਸਗੋਂ ਜਦੋਂ ਕੋਈ ਅੱਤਵਾਦ ਦੀ ਗਤੀਵਿਧੀ ਹੁੰਦੀ ਹੈ ਉਦੋਂ ਸੰਬੰਧ ਗੂੜਾ ਹੋਣਾ ਚਾਹੀਦਾ, ਬਣਨਾ ਚਾਹੀਦਾ ਵੀ ਨੇੜੇ ਆ ਕੇ ਗੱਲਬਾਤ ਕਰਨ।
ਇਹ ਨਹੀਂ ਕਿ ਤੁਸੀਂ ਭਾਈ ਸਾਡੇ ਮੁਲਕ ਚੋਂ ਨਿਕਲ ਜਾਓ ਚੌਵੀ ਘੰਟਿਆਂ ਦੇ ਵਿੱਚ ਵਿੱਚ, ਉਹਨਾਂ ਨੇ ਕਹਿਤਾ ਸਾਡੇ ਮੁਲਕ ਚੋਂ ਨਿਕਲ ਜਾਓ। ਇਹ ਗੱਲਾਂ ਬਹੁਤ ਮੰਦਭਾਗੀਆਂ, ਬੜਾ ਮਨ ਨੂੰ ਦੁੱਖ ਲੱਗਿਆ। ਜਿਹੜੇ ਬੰਦੇ ਸ਼ਹੀਦ ਹੋਏ ਐ, ਜਿਨ੍ਹਾਂ ਦੀ ਮੌਤ ਹੋਈ ਹੈ, ਸਤਾਈ ਅਠਾਈ ਹਿੰਦੂ ਪਰਿਵਾਰਾਂ ਦੀ, ਉਹਨਾਂ ਦੇ ਵਾਸਤੇ ਮੈਂ ਹਮਦਰਦੀ ਸ਼ਰਧਾਂਜਲੀ ਭੇਟ ਕਰਦਾ, ਉਹਨਾਂ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ। ਪਰ ਆ ਜਿਹੜੇ ਜੰਗ ਯੁੱਧ ਦੀਆਂ ਗੱਲਾਂ ਕਰਦੇ, ਇਹਨਾਂ ਨਾਲ ਵੀ ਅਸੀਂ ਥਵਾਕ ਨਹੀਂ ਰੱਖਦੇ, ਕਿਉਂਕਿ ਅਸੀਂ ਆਪਣੇ ਪੰਜਾਬ ਦੇ ਜਿਹੜੇ ਫੌਜੀ ਨੌਜਵਾਨ ਹੈ, ਉਹਨਾਂ ਦੀਆਂ ਲਾਸ਼ਾਂ ਨਹੀਂ ਚਾਹੁੰਦੇ ਕਿ ਘਰਾਂ ਦੇ ਵਿੱਚ ਪਹੁੰਚਣ। ਅਸੀਂ ਖੁਸ਼ੀਆਂ ਖੇੜੇ ਚਾਹੁੰਦੇ ਹਾਂ। ਇਸ ਲਈ ਇੰਨੀਆਂ ਕੁ ਦੋਸਤੋ ਵਿਚਾਰਾਂ ਸੀ। ਗੱਲਬਾਤ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ ਸ਼ੇਅਰ ਕਰਨਾ, ਸਾਂਝੀ ਕਰਨੀ ਵੀਡੀਓ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।